ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਉਹਨਾਂ ਤੁਹਾਨੂੰ ਵਿਖਾਉਂਦੇ ਆ ਕਿਵੇਂ ਡੈਡੀਆਂ ਨੇ ਡੈਡੀਆਂ ਖਤਮ ਕਰਤੀਆਂ ਨੇ ਸੁੰਡੀ ਨੇ। ਪਹਿਲਾਂ ਕਲੋਰੋ ਪਾਈ ਸੀ ਪਾਣੀ ਦੇ ਵਿੱਚ ਤੇ ਅੱਜ ਫਿਰ ਸਪਰੇਅ ਕਰਾਉਂਦੇ ਆ। ਨਾਲ ਕਲੋਰੋ ਹੈ ਅੱਧਾ ਲੀਟਰ ਕਿੱਲੇ 'ਚ, ਛੇ ਛੇ ਸੱਤ ਸੱਤ ਪੰਪ ਲਵਾਉਂਦੇ ਆ ਪਾਣੀ ਦੇ। ਤੇ ਆ ਵੇਖੋ ਕਿਵੇਂ ਦਹਿੜੀਆਂ ਬਿਲਕੁਲ ਖਤਮ ਕੀਤੀ ਜਾਂਦੀਆਂ ਨੇ। ਦੋ ਦੋ ਸੁੰਡੀਆਂ ਇੱਕ ਇੱਕ ਪੇਡੇ 'ਚ ਲੱਭਣ ਦੀਆਂ ਨੇ, ਇੰਨੀ ਜ਼ਿਆਦਾ ਸੁੰਡੀ ਹੈ। ਤੇ ਮੇਰੀ ਤੇ ਇਹੀ ਬੇਨਤੀ ਸਾਰਿਆਂ ਨੂੰ ਵੀ ਆਪਣੀ ਕਣਕ ਵੱਲ ਗੌਰ ਕਰੋ, ਆਪਣੀ ਕਣਕ ਵੇਖੋ ਜਾ ਕੇ। ਕੰਮ ਕੰਟਰੋਲ ਤੋਂ ਬਾਹਰ ਹੋਇਆ ਪਿਆ। ਕਈ ਤੇ ਸਾਡੇ ਪਿੰਡ ਘੱਟੋ ਘੱਟ ਤਿੰਨ ਚਾਰ ਘਰ ਨੇ ਜਿਨ੍ਹਾਂ ਨੇ ਵਾਹ ਕੇ ਕਣਕ ਬੀਜਣ ਲੱਗੇ ਨੇ ਦੁਬਾਰਾ। ਟਾਈਮ ਬੜਾ ਲੇਟ ਹੋ ਗਿਆ। ਆਹ ਦਵਾਈਆਂ ਪਾਉਂਦੇ ਪਏ ਆ, ਠੀਕ ਹੈ ਜੀ। ਤੇ ਇਹਦੇ ਨਾਲ ਆਹ ਮਿਕਸ ਦਵਾਈ ਕੀਤੀ ਹੈ ਤੇ ਦੋਨੋਂ ਦਵਾਈਆਂ ਮਿਕਸ ਕਰਕੇ ਪਾਉਂਦੇ ਆ। ਸਾਢੇ ਤਿੰਨ ਸੌ ਤਿੰਨ ਸੌ ਗ੍ਰਾਮ ਕਿੱਲੇ ਦੇ ਵਿੱਚ, ਸੌਰੀ, ਸਾਢੇ ਤਿੰਨ ਸੌ ਗ੍ਰਾਮ ਕਲੋਰੋ ਸੈਪਰ ਤੇ ਪਾਵਾਂਗੇ ਅੱਸੀ ਨੱਬੇ ਗ੍ਰਾਮ ਕਿੱਲੇ 'ਚ।